Punjab Police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਲ ਦੋ ਹਜ਼ਾਰ ਪੱਚੀ ਦੀ ਇਹ ਸਭ ਤੋਂ ਵੱਡੀ ਸਫਲਤਾ ਦੇਖੀ ਜਾ ਰਹੀ ਹੈ। ਦੱਸ ਦਈਏ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੀ ਇਹ ਸਭ ਤੋਂ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਯੂਕੇ ਆਧਾਰਿਤ ਡਰੱਗ ਤਸਕਰ ਲਾਲੀ ਦੁਆਰਾ ਜੋ ਕਿ ਸੰਚਾਲਿਤ ਇੱਕ ਸਰਹੱਦ ਪਾਰ ਆਈਐਸਆਈ ਨੇਰਿਤ ਪਾਕਿਸਤਾਨ ਆਧਾਰਿਤ ਨਸ਼ਾ ਤਸਕਰੀ ਮੋਡਿਊਲ ਦਾ ਜੋ ਕਿ ਪਰਦਾਫਾਸ਼ ਹੋਇਆ ਹੈ। ਭਾਰਤ ਆਧਾਰਿਤ ਜੋ ਕਿ ਆਪਰੇਟਿਵ ਸੀ ਅਮਰਜੋਤ ਸਿੰਘ ਉਰਫ ਜੋਤਾ ਸੰਧੂ, ਵਾਸੀ ਪਿੰਡ ਪਿੱਠੇਵੜ, ਜਿੱਥੇ ਕਿ ਇਹ ਹੀਰੋਇਨ ਬਰਾਮਦ ਹੋਈ ਹੈ, ਨਸ਼ਾ ਬਰਾਮਦ ਹੋਇਆ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਪਚਾਸੀ ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਸੋ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਸਫਲਤਾ ਦੱਸੀ ਜਾ ਰਹੀ ਹੈ ਇਹ Punjab Police ਦੀ। ਤਰਨਤਾਰਨ ਪੁਲਿਸ ਦੇ ਵੱਲੋਂ ਜੋ ਕਿ ਇਹ ਵੱਡੀ ਸਫਲਤਾ ਜੋ ਕਿ ਉਹਨਾਂ ਨੂੰ ਮਿਲੀ ਹੈ, ਗ੍ਰਿਫਤਾਰ ਕੀਤਾ ਗਿਆ ਵੈ ਸ਼ਖਸ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਔਰ ਪਚਾਸੀ ਕਿਲੋ ਹੈਰੋਇਨ ਉਸ ਸ਼ਖਸ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਅਮਰਜੋਤ ਸਰਹੱਦ ਪਾਰ ਤੋਂ ਤਸਕਰਾਂ ਤੋਂ ਜੋ ਕਿ ਖੇਪਾਂ ਪ੍ਰਾਪਤ ਕਰਕੇ Punjab ਭਰ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰ ਰਿਹਾ ਸੀ, ਯਾਨੀ ਕਿ Punjab ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਖੇਪ ਜੋ ਕਿ ਵੱਡੀ ਖੇਪ ਲੈ ਕੇ ਆਂਦਾ ਸੀ ਔਰ Punjab ਦੇ ਵਿੱਚ ਇਸ ਨੂੰ ਅੱਗੇ ਵੇਚਿਆ ਜਾਂਦਾ ਸੀ। ਉਸ ਦੀ ਰਿਹਾਇਸ਼ ਜੋ ਕਿ ਨੈਟਵਰਕ ਦੇ ਲਈ ਇੱਕ ਪ੍ਰਮੁੱਖ ਭੰਡਾਰ ਬਿੰਦੂ ਵਜੋਂ ਕੰਮ ਕਰਦੀ ਸੀ, ਯਾਨੀ ਕਿ ਇਹ ਜੋ ਸਾਰਾ ਸਿਸਟਮ ਸੀ ਉਸ ਦੀ ਰਿਹਾਇਸ਼ ਦੇ ਉੱਤੋਂ ਹੀ ਚੱਲਦਾ ਹੋਇਆ ਦਿਖਾਈ ਦਿੰਦਾ ਸੀ। ਔਰ ਹੁਣ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਰਨਤਾਰਨ ਪੁਲਿਸ ਨੂੰ, Punjab Police ਨੂੰ। ਸਾਲ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਇਹ ਸਫਲਤਾ ਹੈ। ਪੱਚੀ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਇੱਕ ਸ਼ਖਸ ਦੇ ਕੋਲੋਂ। ਐਫ ਆਈ ਆਰ ਦਰਜ ਕੀਤੀ ਗਈ ਹੈ। ਪਿਛਲੇ ਅਤੇ ਅਗਲੇ ਸੰਬੰਧਾਂ ਦਾ ਪਤਾ ਲਗਾਉਣ ਦੇ ਲਈ ਇਸ ਵਕਤ ਜਾਂਚ ਚੱਲ ਰਹੀ ਹੈ ਔਰ ਸਰਗਰਮੀ ਦੇ ਨਾਲ ਜੋ ਕਿ ਸੁਰਾਗਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ Punjab Police ਦੇ ਵੱਲੋਂ। ਔਰ ਪੂਰੇ Punjab ਦੇ ਵਿੱਚ ਇਸ ਵਕਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਨਸ਼ਿਆਂ ਦੇ ਵਿਰੁੱਧ ਜੋ ਇਹ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ ਔਰ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਰਿਕਵਰੀ ਜੋ ਨਸ਼ੇ ਦੀ ਹੈ ਇਸ ਵਕਤ ਕੀਤੀ ਗਈ ਹੈ। ਸੋ ਦੱਸ ਦਈਏ ਦੁਬਾਰਾ ਕਿ ਪਚਾਸੀ ਕਿਲੋਗ੍ਰਾਮ ਹੈਰੋਇਨ ਜੋ ਕਿ ਬਰਾਮਦ ਕੀਤੀ ਗਈ ਹੈ। ਪਚਾਸੀ ਕਿਲੋਗ੍ਰਾਮ ਹੈਰੋਇਨ ਜੋ ਕਿ Punjab ਦੇ ਵਿੱਚ ਇਹ ਅ, ਜੋ ਦਾਖਲ ਹੋਈ ਸੀ, ਇਸ ਨੂੰ ਕਬਜ਼ੇ ਦੇ ਵਿੱਚ ਲਿਆ ਹੋਇਆ ਪੁਲਿਸ ਨੇ, ਗ੍ਰਿਫਤਾਰੀਆਂ ਵੀ ਕੀਤੀਆਂ ਵੈ, ਮਾਮਲੇ ਵੀ ਦਰਜ ਕੀਤੇ ਗਏ ਨੇ ਔਰ ਅ, ਜੋ ਇਹ ਵੱਡੀ ਰਿਕਵਰੀ ਹੋਈ ਹੈ। ਪੂਰੇ Punjab ਦੇ ਵਿੱਚ ਬੀਤੇ ਲੰਬੇ ਸਮੇਂ ਤੋਂ ਅ, ਇਸ ਵਕਤ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, Punjab ਸਰਕਾਰ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ ਅ, ਕੋਈ ਵੀ ਅ, ਜੇਕਰ ਸੂਚਨਾ ਦੇਣਾ ਚਾਹੁੰਦਾ ਹੈ ਤਾਂ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਨੇ ਔਰ ਪੂਰੇ Punjab ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਨਸ਼ਿਆਂ ਦੇ ਵਿਰੁੱਧ ਲੜਾਈ ਦੇ ਵਿੱਚ ਲੋਕ ਆਪ ਹਿੱਸਾ ਲੈਣ। ਔਰ ਇਹ ਸਭ ਤੋਂ ਵੱਡੀ ਰਿਕਵਰੀ ਹੈ ਸਾਲ ਦੋ ਹਜ਼ਾਰ ਪੱਚੀ ਦੀ, ਜਿਸ ਦੇ ਵਿੱਚ ਪਚਾਸੀ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤਰਨਤਾਰਨ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਅਮਰਜੋਤ, ਜੋ ਕਿ ਸਰਹੱਦ ਪਾਰ ਤੋਂ ਤਸਕਰਾਂ ਤੋਂ ਇਹ ਖੇਪ ਪ੍ਰਾਪਤ ਕਰਦਾ ਸੀ ਅਤੇ Punjab ਭਰ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਸ ਦੀ ਰਿਹਾਇਸ਼ ਹੈ ਜੋ ਕਿ ਇਹ ਪੂਰਾ ਨੈਟਵਰਕ ਜਿੱਥੇ ਚੱਲਦਾ ਸੀ, ਪੂਰਾ ਇਸ ਮੋਡਿਊਲ ਨੂੰ ਜੋ ਕਿ ਜੜ੍ਹ ਤੋਂ ਉਖਾੜਨ ਦੀ ਤਿਆਰੀ ਹੈ ਔਰ ਕੱਲੀ ਕੱਲੀ ਗੱਲ ਹੈ ਜੋ ਕਿ ਹੁਣ ਪੁੱਛਤਾਛ ਕੀਤੀ ਜਾਊਗੀ ਕਿ ਅਗਲੇ ਤੇ ਪਿਛਲੇ ਸੰਬੰਧ ਕੀ ਨੇ, ਕਿਵੇਂ ਇਹ ਲੈ ਕੇ ਆਂਦਾ ਸੀ, ਕਿਵੇਂ ਵੇਚਦਾ ਸੀ। ਹਰ ਇੱਕ ਗੱਲ ਦੀ ਡੂੰਘਾਈ ਦੇ ਨਾਲ ਇਸ ਵਕਤ ਜਾਂਚ ਕੀਤੀ ਜਾਵੇਗੀ। Punjab Police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਲ ਦੋ ਹਜ਼ਾਰ ਪੱਚੀ ਦੀ ਇਹ ਸਭ ਤੋਂ ਵੱਡੀ ਸਫਲਤਾ ਦੇਖੀ ਜਾ ਰਹੀ ਹੈ। ਦੱਸ ਦਈਏ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੀ ਇਹ ਸਭ ਤੋਂ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਯੂਕੇ ਆਧਾਰਿਤ ਡਰੱਗ ਤਸਕਰ ਲਾਲੀ ਦੁਆਰਾ ਜੋ ਕਿ ਸੰਚਾਲਿਤ ਇੱਕ ਸਰਹੱਦ ਪਾਰ ਆਈਐਸਆਈ ਨੇਰਿਤ ਪਾਕਿਸਤਾਨ ਆਧਾਰਿਤ ਨਸ਼ਾ ਤਸਕਰੀ ਮੋਡਿਊਲ ਦਾ ਜੋ ਕਿ ਪਰਦਾਫਾਸ਼ ਹੋਇਆ ਹੈ। ਭਾਰਤ ਆਧਾਰਿਤ ਜੋ ਕਿ ਆਪਰੇਟਿਵ ਸੀ ਅਮਰਜੋਤ ਸਿੰਘ ਉਰਫ ਜੋਤਾ ਸੰਧੂ, ਵਾਸੀ ਪਿੰਡ ਪਿੱਠੇਵੜ, ਜਿੱਥੇ ਕਿ ਇਹ ਹੀਰੋਇਨ ਬਰਾਮਦ ਹੋਈ ਹੈ, ਨਸ਼ਾ ਬਰਾਮਦ ਹੋਇਆ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਪਚਾਸੀ ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਸੋ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਸਫਲਤਾ ਦੱਸੀ ਜਾ ਰਹੀ ਹੈ ਇਹ Punjab Police ਦੀ। ਤਰਨਤਾਰਨ ਪੁਲਿਸ ਦੇ ਵੱਲੋਂ ਜੋ ਕਿ ਇਹ ਵੱਡੀ ਸਫਲਤਾ ਜੋ ਕਿ ਉਹਨਾਂ ਨੂੰ ਮਿਲੀ ਹੈ, ਗ੍ਰਿਫਤਾਰ ਕੀਤਾ ਗਿਆ ਵੈ ਸ਼ਖਸ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਔਰ ਪਚਾਸੀ ਕਿਲੋ ਹੈਰੋਇਨ ਉਸ ਸ਼ਖਸ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਅਮਰਜੋਤ ਸਰਹੱਦ ਪਾਰ ਤੋਂ ਤਸਕਰਾਂ ਤੋਂ ਜੋ ਕਿ ਖੇਪਾਂ ਪ੍ਰਾਪਤ ਕਰਕੇ Punjab ਭਰ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰ ਰਿਹਾ ਸੀ, ਯਾਨੀ ਕਿ Punjab ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਖੇਪ ਜੋ ਕਿ ਵੱਡੀ ਖੇਪ ਲੈ ਕੇ ਆਂਦਾ ਸੀ ਔਰ Punjab ਦੇ ਵਿੱਚ ਇਸ ਨੂੰ ਅੱਗੇ ਵੇਚਿਆ ਜਾਂਦਾ ਸੀ। ਉਸ ਦੀ ਰਿਹਾਇਸ਼ ਜੋ ਕਿ ਨੈਟਵਰਕ ਦੇ ਲਈ ਇੱਕ ਪ੍ਰਮੁੱਖ ਭੰਡਾਰ ਬਿੰਦੂ ਵਜੋਂ ਕੰਮ ਕਰਦੀ ਸੀ, ਯਾਨੀ ਕਿ ਇਹ ਜੋ ਸਾਰਾ ਸਿਸਟਮ ਸੀ ਉਸ ਦੀ ਰਿਹਾਇਸ਼ ਦੇ ਉੱਤੋਂ ਹੀ ਚੱਲਦਾ ਹੋਇਆ ਦਿਖਾਈ ਦਿੰਦਾ ਸੀ। ਔਰ ਹੁਣ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਰਨਤਾਰਨ ਪੁਲਿਸ ਨੂੰ, Punjab Police ਨੂੰ। ਸਾਲ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਇਹ ਸਫਲਤਾ ਹੈ। ਪੱਚੀ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਇੱਕ ਸ਼ਖਸ ਦੇ ਕੋਲੋਂ। ਐਫ ਆਈ ਆਰ ਦਰਜ ਕੀਤੀ ਗਈ ਹੈ। ਪਿਛਲੇ ਅਤੇ ਅਗਲੇ ਸੰਬੰਧਾਂ ਦਾ ਪਤਾ ਲਗਾਉਣ ਦੇ ਲਈ ਇਸ ਵਕਤ ਜਾਂਚ ਚੱਲ ਰਹੀ ਹੈ ਔਰ ਸਰਗਰਮੀ ਦੇ ਨਾਲ ਜੋ ਕਿ ਸੁਰਾਗਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ Punjab Police ਦੇ ਵੱਲੋਂ। ਔਰ ਪੂਰੇ Punjab ਦੇ ਵਿੱਚ ਇਸ ਵਕਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਨਸ਼ਿਆਂ ਦੇ ਵਿਰੁੱਧ ਜੋ ਇਹ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ ਔਰ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਰਿਕਵਰੀ ਜੋ ਨਸ਼ੇ ਦੀ ਹੈ ਇਸ ਵਕਤ ਕੀਤੀ ਗਈ ਹੈ। ਸੋ ਦੱਸ ਦਈਏ ਦੁਬਾਰਾ ਕਿ ਪਚਾਸੀ ਕਿਲੋਗ੍ਰਾਮ ਹੈਰੋਇਨ ਜੋ ਕਿ ਬਰਾਮਦ ਕੀਤੀ ਗਈ ਹੈ। ਪਚਾਸੀ ਕਿਲੋਗ੍ਰਾਮ ਹੈਰੋਇਨ ਜੋ ਕਿ Punjab ਦੇ ਵਿੱਚ ਇਹ ਅ, ਜੋ ਦਾਖਲ ਹੋਈ ਸੀ, ਇਸ ਨੂੰ ਕਬਜ਼ੇ ਦੇ ਵਿੱਚ ਲਿਆ ਹੋਇਆ ਪੁਲਿਸ ਨੇ, ਗ੍ਰਿਫਤਾਰੀਆਂ ਵੀ ਕੀਤੀਆਂ ਵਾ, ਮਾਮਲੇ ਵੀ ਦਰਜ ਕੀਤੇ ਗਏ ਨੇ ਔਰ ਅ, ਜੋ ਇਹ ਵੱਡੀ ਰਿਕਵਰੀ ਹੋਈ ਹੈ। ਪੂਰੇ Punjab ਦੇ ਵਿੱਚ ਬੀਤੇ ਲੰਬੇ ਸਮੇਂ ਤੋਂ ਅ, ਇਸ ਵਕਤ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, Punjab ਸਰਕਾਰ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ ਅ, ਕੋਈ ਵੀ ਅ, ਜੇਕਰ ਸੂਚਨਾ ਦੇਣਾ ਚਾਹੁੰਦਾ ਹੈ ਤਾਂ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਨੇ ਔਰ ਪੂਰੇ Punjab ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਨਸ਼ਿਆਂ ਦੇ ਵਿਰੁੱਧ ਲੜਾਈ ਦੇ ਵਿੱਚ ਲੋਕ ਆਪ ਹਿੱਸਾ ਲੈਣ। ਔਰ ਇਹ ਸਭ ਤੋਂ ਵੱਡੀ ਰਿਕਵਰੀ ਹੈ ਸਾਲ ਦੋ ਹਜ਼ਾਰ ਪੱਚੀ ਦੀ, ਜਿਸ ਦੇ ਵਿੱਚ ਪਚਾਸੀ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤਰਨਤਾਰਨ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਅਮਰਜੋਤ, ਜੋ ਕਿ ਸਰਹੱਦ ਪਾਰ ਤੋਂ ਤਸਕਰਾਂ ਤੋਂ ਇਹ ਖੇਪ ਪ੍ਰਾਪਤ ਕਰਦਾ ਸੀ ਅਤੇ Punjab ਭਰ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਔਰ ਉਸ ਦੀ ਰਿਹਾਇਸ਼ ਹੈ, ਜੋ ਕਿ ਇਹ ਪੂਰਾ ਨੈਟਵਰਕ ਜਿੱਥੇ ਚੱਲਦਾ ਸੀ, ਪੂਰਾ ਇਸ ਮੋਡਿਊਲ ਨੂੰ ਜੋ ਕਿ ਜੜ੍ਹ ਤੋਂ ਉਖਾੜਨ ਦੀ ਤਿਆਰੀ ਹੈ। ਔਰ ਕੱਲੀ ਕੱਲੀ ਗੱਲ ਹੈ ਜੋ ਕਿ ਹੁਣ ਪੁੱਛਤਾਛ ਕੀਤੀ ਜਾਊਗੀ ਕਿ ਅਗਲੇ ਤੇ ਪਿਛਲੇ ਸੰਬੰਧ ਕੀ ਨੇ, ਕਿਵੇਂ ਇਹ ਲੈ ਕੇ ਆਂਦਾ ਸੀ, ਕਿਵੇਂ ਵੇਚਦਾ ਸੀ। ਹਰ ਇੱਕ ਗੱਲ ਦੀ ਡੂੰਘਾਈ ਦੇ ਨਾਲ ਇਸ ਵਕਤ ਜਾਂਚ ਕੀਤੀ ਜਾਵੇਗੀ।